ਦੋਸਤੋ ਇਦਾਂ ਕਿ ਕਈ ਦਿਨ ਪਹਿਲਾਂ ਮਨਪ੍ਰੀਤ ਮੰਨਾ ਜੋ ਕਿ ਪੰਜਾਬੀ ਸਿੰਗਰ ਹੈ ਉਸਨੇ ਭਾਈ ਜਗਤਾਰ ਹਵਾਰੇ ਬਾਰੇ ਮਾੜਾ ਚੰਗਾ ਬੋਲਿਆ ਸੀ ਅਤੇ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਮਾਪਿਆਂ ਤੋਂ ਮਾਫੀ ਵੀ ਮੰਗਵਾਈ ਗਈ ਅਤੇ ਮਨਪ੍ਰੀਤ ਮੰਨੇ ਨੇ ਖੁਦ ਆਪ ਵੀ ਵੀਡੀਓ ਪਾ ਕੇ ਮਾਫੀ ਮੰਗੀ ਸੀ ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਮਨਪ੍ਰੀਤ ਮੰਨੇ ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿੱਥੇ ਕਿ ਉਹ ਫੁੱਟ ਫੁੱਟ ਕੇ ਰੋ ਰਿਹਾ ਹੈ ਅਤੇ ਆਪਣੀ ਮਾਂ ਦੇ ਨਾਲ ਗੱਲ ਕਰ ਰਿਹਾ ਹੈ ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ ਅਤੇ ਵੀਡੀਓ ਦੇਖਣ ਤੋਂ ਬਾਅਦ ਗਾਇਕ ਮਨਪ੍ਰੀਤ ਮੰਨੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਵੀ ਜ਼ਰੂਰ ਕੋਈ ਨਹੀਂ ਮੰਮੀ ਬੇਈ ਦਾ ਅਹਲ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ ਚਾਰ ਵਾਰਿਆ ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ ਨਹੀਂ ਮੈਂ ਕੁਝ ਨਹੀਂ ਕਰਦੀ ਜਾਂਦਾ ਮੈਂ ਤੁਹਾਨੂੰ ਕਹਾਂ ਬਣ ਕੇ ਸਮਾਂ ਕਰਨਾ ਅੱਖਾਂ ਤੇ ਨਹੀਂ ਕੋਈ ਕੁਝ ਮੈਂ ਤੇਰੇ ਤੋਂ ਕਿ ਕਿ ਮੈਂ ਮਰ ਪੁੱਛ ਕੇ ਦੇਖਦਾ ਕਿ ਮੈਂ ਚੱਲ ਸਕੀ ਮੰਨਿਆ ਮੰਮੀ ਗਲਤੀ ਹੋ ਗਈ ਚੱਲ ਆਉਣਾ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਹਣਾ ਤੂੰ ਮੰਗ ਲੀਆਂ ਹੁਣ ਕਰਨਾ ਕੀ ਆ ਮੈਨੂੰ ਕੋਈ ਡਰ ਪੈ ਤਾਂ ਦੇਖ ਮਮੀ ਤੈਨੂੰ ਪਤਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਹਾਂ ਨਾ ਮਹਾਰਾਜ ਜੀ ਸੰਥਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਲਈਆ 3 ਸਾਲ ਸੇਵਾ ਕਰਦਾ ਰਿਹਾਂ ساری ਜ਼ਿੰਦਗੀ ਜਦ ਤੱਕ ਨੇਟ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਦੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਰਾਂ ਤੇਰੇ ਗਾਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਇਆਂ ਦੇ ਪਾ ਨਾ ਕੋਈ ਹਾਂ ਸਾਰੇ ਸਾਹ ਹੋ ਗਈਆਂ ਫਿਰ पर मम्मी ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਕਟਬ ਸਾਹਿਬ ਦੇ ਦੇਵੇ ਹਨਾ ਵੀ ਭਾਈ ਮਨਪ੍ਰੀਤ ਵੀ ਤੇਰੀ ਆ ਸਜ਼ਾ ਹਨਾ ਮੈਂ ਸਿਰ ਮੱਥੇ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰ ਲੀਕਾਂ ਘੜਵਾਉਣ ਤੇ ਪੈਰੀਂ ਹੱਥ ਲਵਾਉਣ ਤੇ ਚਕਾਉਣ ਬੂਹ ਡਾਉਣ ਕਰਨ ਮੇਰੇ ਟੱਬਰ ਨੂੰ 好了，反正房子住吗？